ਰਹੇ ਲੀਨ ਐਦਾਲਤ ਚ ਜੇਜਾ ਪੁਲਿਸ ਦਾ ਕੰਮ ਐਫ ਆਈ ਆਰ ਦਰਜ ਕਰ ਜੀ ਸਰ ਜਿਹੜੇ ਪ੍ਰੈਸਪੋਲਿਸ ਕਮਿਸ਼ਨਰ ਅੰਮ੍ਰਿਤਸਰ ਪੀ ਐਸ ਈ ਡਿਵੀਜ਼ਨ ਕੋਤਵਾਲੀ ਐਸ ਐਚ ਯੂ ਸਰਮੀ ਸਿੰਘ ਤੇ ਏ ਸੀ ਪੀ ਸੈਂਟਰਲ ਸ਼ਰੀਜ ਜਸਪਾਲ ਸਿੰਘ ਉਹਨਾਂ ਦੇ ਦਿਸ਼ਾ ਨਿਰਦੇਸ਼ ਇਹ ਇੱਕ ਐਫ ਆਈ ਆਰ ਦਰਜ ਹੋਈ ਹੈ ਐਫ ਆਈ ਆਰ ਨੰਬਰ 5 ਤਈ 12025 ਅੰਡਰ ਸੈਕਸ਼ਨ 204 205 319 318 4 336 3 300 42 BNS ਅ ਦਰਜ ਹੋਈ ਹੈ ਤੈਏਕ ਪਚੀ ਨੂੰ ਕੰਪਲੇਨੈਂਟ ਹੈ ਅਮਨਦੀਪ ਸਿੰਘ son of ਗੁਰਬਚਨ ਸਿੰਘ ਇਹ ਗਲੀ 시ਦਵਲੀ ਚੌਕ ਰਾਗਦਾਸ ਪੁਲਿਸ ਸਟੇਸ਼ਨ ਬੀ ਡਿਵੀਜ਼ਨ ਦੇ ਏਰੀਆ ਦੇ ਅੰਡਰ ਪੈਂਦੀ ਹੈ ਤੇ ਇਹਨਾਂ ਦੇ ਗਵੰਡੀ ਹੈਗੇ ਆ ਜਿਹੜੇ ਅਕਿਊਜ਼ ਨੇ ਅਜੀਤਪਾਲ ਸਿੰਘ son of ਗੁਰਨਾਮ ਸਿੰਘ ਤੇ ਅਮਰਿਤਪਾਲ ਸਿੰਘ son of ਗੁਰਨਾਮ ਸਿੰਘ ਇਹਨਾਂ ਦੀ ਉਮਰ ਤਕਰੀਬਨ 27 ਤੇ 24 ਸਾਲ ਹੈਗੇ ਤੇ ਦੋਨੋਂ ਸਕੇ ਭਰਾਣੇ ਤੇ ਦੋਨੋਂ ਗੁਰਦਾਸਪੁਰ ਦੇ ਰਹਿਣ ਵਾਲੇ ਹੈ ਐ ਵੇਸੇਕਲੀ ਲੋਕਾਂ ਨੂੰ ਡੀਸੀਵ ਕਰਕੇ ਜਿਹੜਾ ਅਜੀਪਾਲ ਸਿੰਘ ਐ ਇਹਨੇ ਆਪਣਾ ਸੀਬੀਆਈ ਦਾ ਆਈਡੀ ਕਾਰਡ ਬਣਾਇਆ ਸੀ ਤੇ ਜਿਹੜਾ ਅਮਰਿਤਪਾਲ ਸਿੰਘ ਐ ਛੋਟੇ ਭਰਾਣੇ ਉਹ ਪੁਲਿਸ ਕਨਸਟੇਬਲ ਦੀ ਵਰਦੀ ਪਾ ਕੇ ਫਿਰਦਾ ਸੀਗਾ ਤੇ ਲੋਕਾਂ ਨੂੰ ਚਾਂਸਾ ਦਿੰਦੇ ਸੀ ਅ ਪ੍ਰਤੀਕਰਾਂ ਦਾ ਪੁਲਿਸ ਦੇ ਵਿੱਚ ਤੇ ਹੋਰ ਵੀ ਗਵਰਨਮੈਂਟ ਆਰਗੇਨਾਈਜੇਸ਼ਨਸ ਦੇ ਵਿੱਚ ਤੇ ਜਿਹੜਾ ਇਹਨਾਂ ਨੇ ਜਿਹੜਾ ਅਜੀਪਾਲ ਸਿੰਘ ਐ ਇਨੇ ਅਮਨਦੀਪ ਸਿੰਘ ਦੇ ਮੁੰਡੇ ਨੂੰ ਚਨਪ੍ਰੀਤ ਸਿੰਘ ਨੂੰ ਜਿਹੜਾ ਤਕਰੀਬਨ 20 ਸਾਲ ਦਾ ਹੈਗਾ ਉਹਨੂੰ ਭਰਤੀਕਰਨ ਦੇ ਲਈ 10 ਲੱਖ ਰੁਪਏ ਲਿੱਤਾ ਸੀਗਾ ਤੇ ਅਮਨਦੀਪ ਸਿੰਘ ਤੋਂ ਤੇ ਦੂਸਰਾ ਇੱਕ ਜੈੰਤੀਪੁਰ ਦਾ ਮੁੰਡਾ ਹੈਗਾ ਨikhil ਉਹਦੇ ਫਾਦਰ ਕੋਲੋਂ ਇਹਨੇ 6 ਲੱਖ ਰੁਪਏ ਲਿੱਤਾ ਸੀ ਤੇ ਇਹਨਾਂ ਤੋਂ ਅਸੀਂ 2 ਲੱਖ ਰੁਪਏ ਰਿਕਵਰ ਕੀਤਾ ਨਾਲ CBI ਦਾ ਆਈਡੀ ਕਾਰਡ ਵੀ ਰਿਕਵਰ ਕੀਤਾ ਉਸ ਤੋਂ ਇਲਾਵਾ ਅਸੀਂ ਪੁਲਿਸ ਦੀ ਵਰਦੀ ਵੀ ਇਨਕਲੂਡਿੰਗ ਲਾਲ ਨੀਲੀ ਜਿਹੜੀ ਚਾਲਰ ਵਾਲੀ ਪੱਗ ਹੁੰਦੀ ਹੈ ਕਨਸਟੇਬਲ ਦੀ ਉਹ ਵੀ ਅਸੀਂ ਇਹਦੇ ਕੋਲੋਂ ਰਿਕਵਰ ਕੀਤੀ ਹੈ ਤੇ ਇਹ ਵੀ ਮੈਂ ਤੁਹਾਨੂੰ ਦੱਸਣਾ ਚਾਹਨਾ ਕਿ ਐਨੇ ਜਦੋਂ ਆਪਣੇ ਪਿੰਡ ਜਾ ਕੇ ਗੁਰਦਾਸਪੁਰ ਜਾ ਕੇ ਦੱਸਿਆ ਕਿ ਮੈਂ ਭਰਤੀ ਹੋਇਆ ਸੀਬੀ ਦਾ ਸਪੈਸ਼ਲ ਆਫਸਰ ਉਥੇ ਪੂਰੇ ਪਿੰਡ ਨੇ ਪਾਰਟੀ ਕੀਤੀ ਪ੍ਰੋਪਰ ਫੰਕਸ਼ਨ ਰੱਖਿਆ ਤੇ ਨਾਲ ਉਹਦੇ ਵਿੱਚ ਪਿੰਡ ਦਾ ਸਰਪੰਚ ਤੇ ਪੰਚ ਵੀ ਉਹਨਾਂ ਦੀ ਵੀ ਸ਼ਮੂਲੀਅਤ ਸੀਗੀ ਤੇ ਕਾਫੀ ਵੱਡੇ ਫਰਾਡਸਟਰਸ ਹੈਗੇ ਆ ਜਿਹੜੇ ਹੋਰ ਵੀ ਅਸੀਂ ਹੁਣ ਇਹਨਾਂ ਦਾ ਪੁਲਿਸ ਰਿਮਾਂਡ ਲਿੱਤਾ ਹੈ ਤੇ ਅਸੀਂ ਹੁਣ ਪੁਚਗੇ ਚ ਇਹਨਾਂ ਨਾਲ ਕਰਾਂਗੇ ਤੇ ਤੁਹਾਨੂੰ ਦੱਸਾਂਗੇ ਜੀ ਜੋ ਵੀ ਹੋਰ ਵੀ ਕੁਝ ਜੇ ਸਾਹਮਣੇ ਨਿਕਲਦਾ ਹੈ ਸਰ ਇਹਨਾਂ ਦਾ ਮੋਬਾਈਲ ਬਰਾਮਦ ਹੋਇਆ ਹੋਣੇ ਨੂੰ ਉਹਨਾਂ ਚ ਵੀ ਕੋਈ ਪਲਾਸੇ ਹੋਣ ਦੀ ਸੰਭਾਵਨਾ ਨਹੀਂ ਹੈ ਅਸੀਂ ਹਾਲੇ ਹੁਣ ਰਿਮਾਂਡ ਲਿੱਤਾ ਹੈ ਤੇ ਜਿਵੇਂ ਵੀ ਸਾਨੂੰ ਪਤਾ ਚੱਲਦਾ ਉਹ ਮਿਸਕੰਦਰ ਸਿੰਘ ਜੀਆ ਪਾਰਟੀਆਂ ਕੋਲ ਪੈਸੇ ਥਾੱਕੂ ਕੀ ਨਹੀਂ ਇਹ ਬੇਸਿਕਲੀ ਸਾਨੂੰ ਦੋ ਪਾਰਟੀਆਂ ਦਾ ਪਤਾ ਚੱਲਿਆ ਇੱਕ ਤੋਂ 10 ਲੱਖ ਲਿੱਤਾ ਇੱਕ ਤੋਂ 6 ਲੱਖ ਅਸੀਂ ਰਿਕਵਰ ਹਾਲ ਤੱਕ 2 ਲੱਖ ਰੁਪਏ ਕੀਤਾ ਜੀ ਤੁਹਾਨੂੰ ਸ਼ਿਕਾਇਤ ਆਈ ਸੀ ਕੋਈ ਸਰੇ ਤੋਂ ਸ਼ਿਕਾਇਤ ਆਈ ਸੀ ਜੀ ਅਮਨਦੀਪ ਸਿੰਘ ਦੀ ਕਿਉਂਕਿ ਉਹਨਾਂ ਨੇ 10 ਲੱਖ ਰੁਪਏ ਦਿੱਤਾ ਸੀ ਇਹਨੂੰ ਅਜੀਪਾਲ ਨੂੰ ਆਪਣੇ ਬੇਟੇ ਨੂੰ ਕਰਤੀ ਕਰਾਣ ਲਈ ਐਸ ਕਨਸਟੇਬਲ ਜਦੋਂ ਜਿਹਦੀ ਪ੍ਰੋਬਲਮ ਆਵਾਲੇ ਕੇ ਸਾਹਮਣੇ ਆਇਆ ਜੀ 6 ਲੱਖ ਲਏ ਸੀ ਉਹ ਵੀ ਸਾਨੂੰ ਜਦੋਂ ਅਸੀਂ ਇਹ ਫੜਿਆ ਤੇ ਉਸ ਤੋਂ ਬਾਅਦ ਇੰਟਰੋਗੇਸ਼ਨ ਦੇ ਵਿੱਚ ਸਾਡੇ ਸਾਹਮਣੇ ਆ ਸਰ ਡੂਰਿੰਗ ਇੰਟਰੋਗੇਸ਼ਨ ਜੋ ਤੁਸੀਂ ਸਾਡੇ ਨੂੰ ਉਸ ਤੋਂ ਬਾਅਦ ਕੀ ਆਮ ਜਨਤਾ ਨੂੰ ਤੁਹਾਡਾ ਕੋਈ ਸੰਦੇਸ਼ ਹੈ ਮੇਰੇ ਵੱਲੋਂ ਵੀ ਸੰਦੇਸ਼ ਹੈ ਕਿ ਜਿਹੜਾ ਪੁਲਿਸ ਦਾ ਰਿਕਰੂਟਿੰਗ ਸਿਸਟਮ ਹੈ ਉਹ ਬਿਲਕੁਲ ਫੂਲ ਪ੍ਰੂਫ ਹੈ ਤੇ ਉਹਦੇ ਵਿੱਚ ਕੋਈ ਵੀ ਪੈਸਾ ਕੁਝ ਵੀ ਕੋਈ ਸਵਾਰਿਸ਼ ਨਹੀਂ ਚਲਦੀ ਕੰਪਿਊਟਰਾਈਜ਼ਡ ਐਗਜ਼ਾਮ ਹੁੰਦਾ ਹੈ ਉਸ ਤੋਂ ਬਾਅਦ ਇੰਟਰਵਿਊ ਵੀ ਨਹੀਂ ਹੈਗੀ ਕਿ ਗ੍ਰੇਸ ਮਾਰਕਸ ਲੱਗਣ ਜਿਹੜੇ ਪ੍ਰੈਕਟੀਕਲ ਵੀ ਹੈਗਾ ਜਿਹੜੇ ਪ੍ਰੈਕਟੀਕਲ ਐਗਜ਼ਾਮ ਵੀ ਹੈ ਜਿਹੜੇ ਦੌੜ ਹੈ ਹਾਈ ਜੰਪ ਹੈ ਉਹ ਵੀ ਕੈਮਰੇ ਹੇਠ ਹੀ ਹੈ ਤੇ ਕੋਈ ਵੀ ਸਵਾਰੇਸ਼ਿਆ ਕੋਈ ਵੀ ਕੋਈ ਇਹੋ ਜਿਹਾ ਨਹੀਂ ਕਿ ਕਿਸ ਦੀ ਫੇਵਰ ਹੋ ਜਾਏਗੀ ਜਦੋਂ ਐਡਵਰਟਾਈਜ਼ਮੈਂਟ ਨਿਕਲਦੀ ਹੈ ਤੁਸੀਂ ਫਾਰਮ ਭਰੋ ਕੰਪਿਊਟਰ ਦੇ ਵਿੱਚ ਸਬਮਿਟ ਕਰੋ ਤੇ ਉਸ ਬਾਅਦ ਜੋ ਵੀ ਰਿਕਰੂਟਮੈਂਟ ਦਾ ਪ੍ਰੋਸੀਜਰ ਹੈ ਉਹ ਫਾਲੋ ਕਰੋ ਜੇ ਤੁਸੀਂ ਇਗਜ਼ਾਮ ਕਲੀਅਰ ਕਰੋਗੇ ਤੇ ਦੌੜਪਾ ਜਿੱਚ ਜੋ ਵੀ ਉਹਨਾਂ ਦੇ ਪੈਰਾਮੀਟਰਸ ਹੈਗੇ ਆ ਉਹਨੂੰ ਕਲੀਅਰ ਕਰੋਗੇ ਤਾਂ ਠੀਕ ਹੈ ਤੁਸੀਂ ਭਰਤੀ ਹੋ ਜਾਓਗੇ ਨਹੀਂ ਤਾਂ ਬਿਲਕੁਲ ਨਹੀਂ ਚਾਹੇ ਤੁਸੀਂ ਜਿੰਨਾ ਮਰਜ਼ੀ ਕੋਈ ਪੈਸਾ ਖਰਚ ਲੋ ਕੋਈ ਵੀ ਇਥੇ ਸਿਸਟਮ ਨਹੀਂ ਹੈ ਕਿ ਕੋਈ ਵੀ ਨਜਾਇਜ਼ ਕਰ ਦੁਕਾਨਦਾਰਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹਾਂ ਜਿਹੜੇ ਕਾਰਡ ਬਣਾਉਂਦੇ ਨੇ ਖਾਸ ਕਰਕੇ ਬਿਲਕੁਲ ਜੀ ਮੈਂ ਦੁਕਾਨਦਾਰਾਂ ਨੂੰ ਇਹ ਵੀ ਮੈਸੇਜ ਦੇਣਾ ਚਾਹੁੰਦਾ ਕਿ ਜਿਹੜਾ ਵੀ ਤੁਸੀਂ ਆਈਡੀ ਕਾਰਡ ਬਣਾਉਂਦੇ ਹੋ ਉਹਦੇ ਪਹਿਲੇ ਕ੍ਰੈਡੈਂਸ਼ੀਅਲਸ ਤਾਂ ਚੈੱਕ ਕਰੋ ਵੈਸੇ ਦੁਕਾਨਦਾਰ ਬਣਾਈ ਨਹੀਂ ਸਕਦੇ ਇਹ ਡਿਪਾਰਟਮੈਂਟ ਵੱਲੋਂ ਹੀ ਇਸ਼ੂ ਹੁੰਦੇ ਆ ਤੇ ਬਿਲਕੁਲ ਵੀ ਜਿਹੜਾ ਦੁਕਾਨਦਾਰ ਵੀ ਬਣਾਦਾ ਫੜਿਆ ਗਿਆ ਉਹ ਦੇਖ ਲਾ ਵੀ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਸਰਕਾਰੀ ਵਾਲੇ ਤੇ ਕੀ ਕਾਰਵਾਈ ਕੀਤੀ ਜੇ ਵੀ ਇਹਦਾ ਆਮ ਯਾਰਾਂ ਚ ਵਰਦੀਆਂ ਮਿਲਦੀਆਂ ਪਈਆਂ ਵਾ ਕੋਈ ਵੀ ਵਰਦੀ ਖਰੀਦ ਨਹੀਂ ਬਿਲਕੁਲ ਜੀ ਜਿਹੜਾ ਵੀ ਵਰਦੀ ਅ ਬਣਵਾਣ ਜਾਂ ਮਤਲਬ ਕਿ ਜਿਹੜੀ ਵਰਦੀ ਵਾਲੀ ਦੁਕਾਨਾਂ ਨੇ ਮੈਂ ਉਹਨਾਂ ਨੂੰ ਇਹ ਅਪੀਲ ਕਰਦਾ ਕਿ ਪਹਿਲਾਂ ਉਹਦੇ ਬਾਰੇ ਪਤਾ ਕਰ ਲੋ ਕਿ ਉਹ ਅਸਲੀਅਤ ਵਿੱਚ ਵੀ ਅ ਭਰਤੀ ਹੈਗਾ ਜਿਹੜੀ ਮਰਜ਼ੀ ਫੋਰਸ ਹੋਏ ਪੰਜਾਬ ਪੁਲਿਸ ਹੋਏ ਆ ਕੋਈ ਵੀ ਪੁਲਿਸ ਹੋਏ ਤੇ ਉਹਦਾ ਮੈਂਬਰ ਹੈ ਜਾਂ ਨਹੀਂ ਹੈ ਉਹ ਬੰਦੇ ਨੂੰ ਕਹਿੰਦਾ ਕਿ ਟੌਪਸ ਨੂੰ ਜਿਹੜੇ ਕਿ ਇੱਥੇ ਵਰਦੀ ਮਿਲ ਜਾਵੇ ਕਿ ਉਸ ਰਾਏ ਕਿਉਂ ਨਹੀਂ ਕਿਤੇ ਜਾਂਦਾ ਅਥਰਾਏ ਵਰਦੀ ਵਾਲੇ ਹੁੰਦੇ ਆ ਉਹ ਸਮਝ ਨਹੀਂ ਅਜਾ ਸਰ ਜਿਹੜੇ ਚੂਹੇ ਇਸਤੇਮਾਲ ਹਾਂਜੀ ਇਹਨਾਂ ਵਰਦੀਆਂ ਨਾਲ ਸਰ ਫ੍ਰੀडम ਸ਼ੂਟਿੰਗ ਦੇ ਵਿੱਚ ਇਸਤੇਮਾਲ ਕੀਤਾ ਜਾਂਦਾ ਹੈ ਉਹ ਪਰਮਿਸ਼ਨ ਲੈ ਕੇ ਕਰਦੇ ਆ ਸਰ ਸਰ ਇਹਦਾ ਵੀ ਬੰਦਾ ਮੈਚ ਵਿੱਚ ਹੈਗਾ ਸੀ ਨਾ ਇਕੱਲੇ ਦੋ ਪਰ ਆਜੀ ਕੰਮ ਕਰਦੇ ਸੀ ਨਹੀਂ ਇਹ ਦੋ ਦੋ ਪਰਾਈ ਨਹੀਂ ਸਰ 20 ਲੱਖ ਰਿਕਵਰ ਹੋਇਆ ਬਾਕੀ 14 ਲੱਖ ਰੁਪਏ ਜਿਹੜਾ ਉਹ ਬਾਕੀ 14 ਲੱਖ ਰੁਪਏ ਅਸੀਂ ਰਿਕਵਰ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ ਜੀ ਸਰ ਕਹਿੰਦੇ ਜਿਗਰਾ ਬਣਾ ਵਧਾ ਕੇ ਇਹਨਾਂ ਨੇ ਪੂਰੇ ਪਿੰਡ ਵਿੱਚ ਪਾਰਟੀ ਕਰਕੇ ਕਿ ਜੀ ਬਾਈ ਅਫਸਰ ਬਣ ਗਏ ਆ ਤੇ ਇਹਨਾਂ ਦਾ ਇੰਨਾ ਜਿਗਰਾ ਵਧਿਆ ਤੇ ਲੋਕੀ ਉੱਥੇ ਯਕੀਨ ਕਰ ਲਿਆ ਉਸ ਤੋਂ ਬਾਅਦ ਇਹਨਾਂ ਨੂੰ ਤਾਂ ਕੁਝ ਨਾ ਕੁਝ ਤਾਂ ਹੁਣਰ ਹੋਏਗਾ ਹੀ ਨਾ ਜੀ ਕਿਉਂਕਿ ਗੱਲਾਂ ਬਾਤਾਂ ਵਿੱਚ ਕਰਦੇ ਤੁਸੀਂ ਇਹਨਾਂ ਨਾਲ ਇਨਵੈਸਟੀਗੇਸ਼ਨ ਕੀਤੀ ਆ ਕੁਝ ਰਿਕੇਸਿਟ ਕੀਤੀ ਆ ਹਲੇ ਫਿਲਹਾਲ ਕਿਹੋ ਜਿਹਾ ਗੱਲਾਂ ਬਾਤਾਂ ਜੇ ਪੜੇ ਲਿਖੇ ਬਜਾਦਾ ਨਹੀਂ ਹੈ ਜਾਂ ਟੈਕਨੀਕਲ ਕੀ ਹੈ ਨਾ ਨਹੀਂ ਪੜੇ ਲਿਖੇ ਤਾਂ ਪਲੱਸ 2 ਹੀ ਨੇ ਜੀ ਤਾਂ ਕਿਸੇ ਹੋ ਸਕਦਾ ਹੈ ਇਹਦੇ ਨਾਲ ਹੋਰ ਵੀ ਕੋਈ ਨੈਟਵਰਕ ਜੁੜਿਆ ਹੋਵੇ ਉਹਦੀ ਜਾਂਚ ਦਾ ਵੀ ਹੋ ਸਕਦਾ ਹੈ ਬਿਲਕੁਲ ਜਾਂਚ ਦਾ ਵੀ